ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਿਆਰੀ ਸਾਧ ਸੰਗਤ ਜੀ, ਕੁਦਰਤ ਗਿਆਨ ਚੈਨਲ ਵਿੱਚ ਆਪ ਜੀ ਦਾ ਬਹੁਤ ਜ਼ਿਆਦਾ ਸਵਾਗਤ ਹੈ। ਸੰਗਤ ਜੀ, ਤੁਸੀਂ ਹਰ ਰੋਜ਼ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲਿਆਂ ਦੇ ਜੀਵਨ ਦੇ ਸੰਬੰਧਿਤ ਸਾਖੀਆਂ ਸੁਣਦੇ ਹੋ। ਸੰਗਤ ਜੀ, ਅੱਜ ਜਿਹੜੀ ਅਸੀਂ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੇ ਜੀਵਨ ਨਾਲ ਸੰਬੰਧਿਤ ਹੈ, ਸਾਖੀ ਮਾਤਾ ਫੱਤੋ ਦੀ। ਸੰਗਤ ਜੀ, ਅੱਖਾਂ ਬੰਦ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਸਾਖੀ ਧਿਆਨ ਨਾਲ ਸਰਵਣ ਕਰਨੀ ਹੈ, ਅੱਗੇ ਵੀ ਸ਼ੇਅਰ ਕਰਨੀ ਹੈ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਨਾ। ਸੰਗਤ ਜੀ, ਆਪਾਂ ਸਾਖੀ ਸ਼ੁਰੂ ਕਰਦੇ ਹਾਂ। ਮੋਗੇ ਸ਼ਹਿਰ ਵਿੱਚ ਇੱਕ ਮਾਈ ਫੱਤੋ ਰਹਿੰਦੀ ਸੀ। ਉਹ ਬਲਦਾਂ ਜਾਂ ਮਹੀਆਂ ਕਰਕੇ ਮਸ਼ਹੂਰ ਸੀ, ਕਿਉਂਕਿ ਉਸਦੇ ਕੋਲ 100 ਕੁੰਮਾ ਜ਼ਮੀਨ ਸੀ ਅਤੇ ਚੰਗੇ ਪਸ਼ੂ ਡੰਗਰ ਰੱਖੇ ਹੋਏ ਸਨ, ਜਿਸ ਕਰਕੇ ਉਸਦੀ ਅੱਲ ਹੀ ਪੈ ਗਈ ਸੀ ਬਲਦਾਂ ਮਹੀਆਂ ਵਾਲੀ ਮਾਈ ਫੱਤੋ। ਬਾਬਾ ਜੀ ਨਾਨਕਸਰ ਕਲੇਰੀ ਬਿਰਾਜਮਾਨ ਸਨ, ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ, ਅਤੇ ਸੰਗਤਾਂ ਦੂਰੋਂ ਨੇੜਿਓਂ ਆ ਕੇ ਲਾਭ ਪ੍ਰਾਪਤ ਕਰਦੀਆਂ ਸਨ। ਮਾਈ ਫੱਤੋ ਨੇ ਇੱਕ ਚੰਗਾ ਕੀਮਤੀ ਕੱਪੜਾ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੇ ਚੋਲੇ ਵਾਸਤੇ ਲਿਆਂਦਾ ਅਤੇ ਲੈ ਕੇ ਬਾਬਾ ਜੀ ਦੇ ਅੱਗੇ ਭੇਟਾ ਕੀਤਾ। ਸੰਗਤ ਜੀ, ਬਾਬਾ ਜੀ ਨੇ ਪੁੱਛਿਆ, ਮਾਈ ਕੀ ਹੈ? ਮਾਈ ਨੇ ਕਿਹਾ, ਜੀ ਚੋਲੇ ਦਾ ਕੱਪੜਾ ਹੈ। ਤਾਂ ਬਾਬਾ ਜੀ ਨੇ ਕਿਹਾ, ਕਾਹਦੇ ਵਾਸਤੇ? ਅੱਗੋਂ ਮਾਈ ਨੇ ਜਵਾਬ ਦਿੱਤਾ, ਜੀ ਤੁਹਾਡੇ ਵਾਸਤੇ ਲਿਆਈ ਹਾਂ। ਸਤਿਗੁਰੂ ਜੀ ਕਹਿੰਦੇ, ਸਾਡੇ ਤਾਂ ਚੋਲਾ ਪਾਇਆ ਹੋਇਆ ਹੈ, ਜਦੋਂ ਪਾੜ ਜਾਵੇਗਾ ਤਾਂ ਦੇਖੀ ਜਾਊ। ਇਹ ਕਹਿ ਕੇ ਉਹ ਚੋਲੇ ਦਾ ਕੱਪੜਾ ਵਾਪਸ ਚੁਕਾ ਦਿੱਤਾ। ਮਾਈ ਰੋ ਪਈ ਅਤੇ ਕਿਹਾ, ਗਰੀਬ ਨਵਾਜ, ਮੈਂ ਤਾਂ ਐਡੀ ਆਸ ਰੱਖ ਕੇ ਆਈ ਹਾਂ, ਤੁਸੀਂ ਮੇਰੀ ਭੇਟਾ ਪ੍ਰਵਾਨ ਹੀ ਨਹੀਂ ਕੀਤੀ। ਇਹ ਨਿਮਰਤਾ ਦੀ ਬੇਨਤੀ ਸੁਣ ਕੇ ਕਹਿਣ ਲੱਗੇ ਬਾਬਾ ਜੀ, ਜੇ ਤੂੰ ਜ਼ਰੂਰ ਹੀ ਚੋਲਾ ਪਵਾਉਣਾ ਹੈ ਤਾਂ ਜ਼ਮੀਨ ਵਾਹੁੰਦਿਆਂ, ਕਪਾਹ ਬੀਜਦਿਆਂ, ਪਾਣੀ ਦਿੰਦਿਆਂ, ਗੋਡੀ ਕਰਦਿਆਂ, ਕਪਾਹ ਚੁਗਦਿਆਂ, ਵੇਲਦਿਆਂ, ਸੂਤ ਕੱਤਦਿਆਂ ਤੇ ਕੱਪੜਾ ਬੁਣਦਿਆਂ ਰੱਬ ਦਾ ਨਾਮ ਲੈਂਦੀ ਰਹੇ। ਜੋ ਵੀ ਇਹਨਾਂ ਵਿੱਚੋਂ ਕੰਮ ਕਰੇ, ਇਸ ਤਰ੍ਹਾਂ ਬਣੇ ਕੱਪੜੇ ਦਾ ਚੋਲਾ ਪਾ ਲਵਾਂਗੇ। ਮਾਤਾ ਅੱਗੋਂ ਬੜੇ ਹੱਠ ਵਾਲੀ ਸੀ। ਉਸ ਨੇ ਇਸੇ ਤਰ੍ਹਾਂ ਹੀ ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ ਅਤੇ ਜਦੋਂ ਸੰਗਤ ਜੀ ਚੋਲਾ ਬਣਾ ਲਿਆ ਤਾਂ ਉਸ ਦਾ ਕੁਝ ਹਿੱਸਾ ਘਰ ਰੱਖ ਆਈ ਤੇ ਬਾਕੀ ਦਾ ਚੋਲਾ ਸੀ ਲੈ ਕੇ ਆਈ।
ਮਨ ਵਿੱਚ ਇਹ ਫੁਰਨਾ ਬਣਾ ਕੇ ਰੱਖਿਆ ਕਿ ਜੇ ਬਾਬਾ ਜੀ ਕਹਿਣ ਲੱਗੇ ਕਿ ਜੋ ਘਰ ਰੱਖਿਆ ਹੈ ਉਹ ਵੀ ਲਿਆ ਦੇ, ਜੋ ਸਾਡੇ ਨਾਂ ਦਾ ਬਣਾਇਆ ਈ, ਤਾਂ ਦੇ ਦਿਆਂਗੀ, ਨਹੀਂ ਤੇ ਸਾਰਾ ਮੋੜ ਲਿਆਵਾਂਗੀ। ਇਸ ਤਰ੍ਹਾਂ ਉਹ ਲੈ ਗਈ। ਸੰਗਤ ਵਿੱਚ ਬੈਠੀ ਰਹੀ, ਪਰ ਪਿਛਾਂਹ ਹਟ ਕੇ ਦਿਲ ਵਿੱਚ ਸੋਚਦੀ ਰਹੀ ਕਿ ਜਦੋਂ ਬਾਬਾ ਜੀ ਸੇਵਕ ਨੂੰ ਉੱਠਣ ਦਾ ਇਸ਼ਾਰਾ ਕਰਨਗੇ ਤਾਂ ਮੈਂ ਕਹੂੰਗੀ, ਪਰ ਜੇ ਦੂਜਾ ਨਾ ਮੰਗਿਆ ਤਾਂ ਮੈਂ ਇਹ ਆਖਾਂਗੀ ਇਹ ਵੀ ਰਹਿਣ ਦਿਓ, ਮੈਂ ਇੰਨੇ ਹੱਠ ਨਾਲ ਬਣਾਇਆ ਹੈ ਤੇ ਤੁਸੀਂ ਇੰਨਾ ਵੀ ਨਹੀਂ ਪੁੱਛਿਆ। ਕੁਝ ਚਿਰ ਪਿੱਛੋਂ ਬਾਬਾ ਜੀ ਨੇ ਇਉਂ ਬਚਨ ਕੀਤਾ, ਮਾਈ ਤੂੰ ਭਾਗਾਂ ਵਾਲੀ ਹੈ, ਤੂੰ ਚੰਗੀ ਸੇਵਾ ਕੀਤੀ ਹੈ, ਪਰ ਇਮਤਿਹਾਨ ਨਹੀਂ ਲਈਦਾ। ਚੋਲਾ ਤਾਂ ਤੂੰ ਦੇ ਦਿੱਤਾ ਹੈ, ਪਰ ਹੁਣ ਦਸਤਾਰ ਲਈ ਕਿਸੇ ਹੋਰ ਨੂੰ ਆਖਾਂਗੇ। ਜਿਹੜਾ ਬਾਕੀ ਕੱਪੜਾ ਘਰ ਰੱਖ ਆਈ ਹੈ ਉਹ ਵੀ ਲਿਆ ਦੇਵੀਂ। ਤੇ ਇਹ ਕਰਿਸ਼ਮਾ ਵੇਖ ਕੇ ਮਾਈ ਚਰਨਾਂ 'ਤੇ ਡਿੱਗ ਪਈ। ਬੇਨਤੀ ਕੀਤੀ, ਪਾਤਸ਼ਾਹੋ, ਮੇਰੇ ਮਨ ਵਿੱਚ ਫੁਰਨਾ ਬਣ ਗਿਆ ਸੀ, ਪਰ ਹੁਣ ਮਾਫੀ ਦਿਓ। ਫਿਰ ਜਾ ਕੇ ਉਹ ਬਾਕੀ ਕੱਪੜਾ ਵੀ ਲਿਆਈ। ਸੋ ਗੁਰਮੁਖੋ, ਧੰਨ ਸਨ ਪਿਆਰੇ ਪਾਤਸ਼ਾਹ, ਧੰਨ ਸਨ ਬਾਬਾ ਨੰਦ ਸਿੰਘ ਜੀ ਮਹਾਰਾਜ, ਜੋ ਸੱਚਮੁੱਚ ਪ੍ਰੇਮ ਅਤੇ ਸ਼ਰਧਾ ਪਿਆਰ ਦੇ ਭੁੱਖੇ ਸਨ, ਵਸਤੂਆਂ ਦੇ ਨਹੀਂ। ਸੰਗਤ ਜੀ, ਬਾਬਾ ਜੀ ਸੇਵਾ ਦੀ ਤਾਂ ਕਦੇ ਆਪ ਮੰਗ ਹੀ ਨਹੀਂ ਸਨ ਕਰਦੇ, ਸਗੋਂ ਹਰੇਕ ਆਦਮੀ ਬਾਬਾ ਜੀ ਦੀ ਸੇਵਾ ਦੀ ਜਾਚਨਾ ਕਰਦਾ ਸੀ। ਜੇ ਕੋਈ ਅਮੀਰ ਬੰਦਾ ਸੇਵਾ ਕਰਨ ਦੀ ਭਾਵਨਾ ਜ਼ਾਹਰ ਕਰਦਾ ਤਾਂ ਕਿਸੇ ਨਾ ਕਿਸੇ ਢੰਗ ਨਾਲ ਬਾਬਾ ਜੀ ਉਸ ਨੂੰ ਟਾਲ ਦਿੰਦੇ। ਦਿੱਲੀ ਦੀ ਗੱਲ ਹੈ, ਸੇਠ ਜੁਗਲ ਕਿਸ਼ੋਰ ਬਿਰਲਾ ਨੇ ਮੌਕਾ ਤਾੜ ਕੇ 1 ਘੰਟੇ ਦੇ ਅੰਦਰ ਅੰਦਰ ਹਲਵਾਈ ਨੂੰ ਕਹਿ ਕੇ ਪੂਰੀਆਂ ਭਿਜਵਾਉਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਉਸੇ ਰਾਤ ਹੀ ਬਾਬਾ ਜੀ ਨੇ ਉੱਥੋਂ ਆਸਣ ਚੁੱਕ ਦਿੱਤਾ। ਇੱਕ ਵਾਰੀ ਕਲੇਰਾਂ ਦੇ ਠਾਠ ਵਿੱਚ ਕੁਝ ਨਵੇਂ ਸੰਗੀਆਂ ਨੂੰ ਪਤਾ ਲੱਗਾ ਕਿ ਚਾਹ, ਖੰਡ, ਕੋਲਾ ਆਦਿ ਮੁੱਕੇ ਹੋਏ ਹਨ ਅਤੇ ਬਿਨਾਂ ਆਗਿਆ ਉਹਨਾਂ ਨੇ ਇਹ ਚੀਜ਼ਾਂ ਲਿਆ ਕੇ ਲੰਗਰ ਵਿੱਚ ਰੱਖ ਦਿੱਤੀਆਂ। ਸੰਗਤ ਜੀ, ਬਾਬਾ ਜੀ ਨੂੰ ਜਦੋਂ ਪਤਾ ਲੱਗਿਆ ਤਾਂ ਬਹੁਤ ਨਾਰਾਜ਼ ਹੋਏ, ਸਭ ਚੀਜ਼ਾਂ ਬਾਹਰ ਕਢਾ ਕੇ ਰੱਖ ਦਿੱਤੀਆਂ। ਉਹਨਾਂ ਆਦਮੀਆਂ ਨੂੰ 4-5 ਦਿਨ ਇਸੇ ਕਾਰਨ ਹੀ ਠਹਿਰਨਾ ਪਿਆ ਕਿ ਕਿਸੇ ਤਰ੍ਹਾਂ ਸੇਵਾ ਮਨਜ਼ੂਰ ਹੋ ਜਾਵੇ, ਇਸ ਤਰ੍ਹਾਂ ਉਹਨਾਂ ਦੇ ਪੁੰਨ ਵਧਣਗੇ। ਸਭਨਾਂ ਆਪਣੀ ਭੁੱਲ ਬਖਸ਼ਾਈ ਅਤੇ ਉਹ ਚੀਜ਼ਾਂ ਪ੍ਰਵਾਨ ਕੀਤੀਆਂ। ਇਸੇ ਤਰ੍ਹਾਂ ਬਿਨਾਂ ਆਗਿਆ ਇੱਕ ਵਾਰੀ ਗੁਰਚਰਨ ਸਿੰਘ ਨੇ ਵਿਹੰਗਮਾਂ ਵਾਸਤੇ ਚੋਲੇ, ਪਰਨੇ, ਕਛਹਿਰੇ ਲੈ ਕੇ ਸਵਾ ਕੇ ਲੈ ਕੇ ਆਇਆ, ਪਰ ਬਾਬਾ ਜੀ ਨੇ ਉਹ ਬਸਤਰ ਮੋੜ ਦਿੱਤੇ।
ਭਗਤ ਜੀ ਨੂੰ ਕਿਸੇ ਅਗਲੀ ਪੂਰਨਮਾਸ਼ੀ ਤੇ ਜਾ ਕੇ ਪ੍ਰਵਾਨਗੀ ਮਿਲੀ। ਇਸੇ ਬਹਾਨੇ ਉਸ ਨੂੰ ਪੂਰਨਮਾਸ਼ੀਆਂ ਦੇ ਸਮਾਗਮਾਂ ਉੱਤੇ ਹਾਜ਼ਰ ਹੋਣ ਦਾ ਅਵਸਰ ਮਿਲਿਆ। ਇਹ ਵੀ ਇੱਕ ਪੁੰਨ ਵਧਾਉਣ ਦਾ ਤਰੀਕਾ ਸੀ ਸੰਗਤ ਜੀ, ਕਿਸੇ ਨਾ ਕਿਸੇ ਬਹਾਨੇ ਆਪਣੇ ਪਾਸ ਰੱਖਣਾ ਤੇ ਪੁੰਨ ਵਧਾਉਣੇ। ਜਿਵੇਂ ਇੱਕ ਵਾਰੀ ਸੰਤ ਸੁਜਾਨ ਸਿੰਘ ਜੀ ਨੂੰ ਕਹਿਣ ਲੱਗੇ, ਉਹ ਸੁਜਾਨ ਸਿਆਂ, ਅੱਜ ਜਿਹੜਾ ਸਮਾਂ ਤੂੰ ਇੱਥੇ ਗੁਜ਼ਾਰਦਾ ਹੈ ਇਸ ਦਾ ਕਦੇ ਮੁੱਲ ਪਵੇਗਾ ਔਰ ਇੱਥੇ ਗੁਜ਼ਾਰੀ ਘੜੀ ਇਹ ਸੋਨੇ ਬਰਾਬਰ ਨਾ ਤੁਲੇਗੀ, ਹੀਰਿਆਂ ਬਰਾਬਰ ਨਾ ਤੁਲੇਗੀ, ਸੰਸਾਰ ਦੀ ਕਿਸੇ ਚੀਜ਼ ਨਾਲ ਇਸ ਦਾ ਮੁੱਲ ਨਹੀਂ ਪਵੇਗਾ। ਹਰੇਕ ਦੀ ਸੇਵਾ ਪ੍ਰਵਾਨ ਨਹੀਂ ਸੀ ਹੁੰਦੀ ਸੰਗਤ ਜੀ, ਖਾਸ ਕਰਕੇ ਜਦ ਸੇਵਾ ਕਰਨ ਵਾਲਾ ਹਉਮੈ ਵਿੱਚ ਵਰਤਦਾ ਹੋਵੇ, ਉਸ ਦੀ ਕਮਾਈ ਸੁੱਚੀ ਨਾ ਹੋਵੇ, ਉਸਨੇ ਬਾਬਾ ਜੀ ਦੀ ਮਰਿਆਦਾ ਅਨੁਸਾਰ ਵਸਤੂ ਤਿਆਰ ਨਾ ਕੀਤੀ ਹੋਵੇ, ਸੇਵਾ ਕਰਨ ਲਈ ਆਗਿਆ ਨਾ ਲਈ ਹੋਵੇ, ਉਸਦੀ ਐਸੀ ਮਨੋਕਾਮਨਾ ਹੋਵੇ ਜੋ ਪੂਰੀ ਹੋਣ ਵਾਲੀ ਨਾ ਹੋਵੇ, ਉਹ ਕੇਵਲ ਵੇਖਾ ਵੇਖੀ ਬਿਨਾਂ ਸ਼ਰਧਾ ਦੇ ਸੇਵਾ ਕਰਨੀ ਚਾਹੁੰਦਾ ਹੋਵੇ, ਉਸ ਨੂੰ ਨੇੜੇ ਨਹੀਂ ਸਨ ਛੂਹਣ ਦਿੰਦੇ। ਸੰਗਤ ਜਾਂ ਬਾਬਾ ਜੀ ਦੀਆਂ ਨਿੱਜੀ ਵਰਤੋਂ ਵਿੱਚ ਵਰਤਣ ਵਾਲੀਆਂ ਵਸਤਾਂ ਜੋ ਸੰਗੀ ਆਪਣੇ ਆਪ ਜਾਂ ਕਿਸੇ ਅੰਤਰੀਵ ਪ੍ਰੇਰਨਾ ਅਨੁਸਾਰ ਲੈ ਆਉਂਦੇ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀਆਂ ਆਪਣੀਆਂ ਮਨੋਕਾਮਨਾ ਪੂਰਨ ਹੋ ਜਾਂਦੀਆਂ, ਕਾਰਜ ਸਿੱਧ ਹੋ ਜਾਂਦੇ, ਔਕੜਾਂ ਦੂਰ ਹੋ ਜਾਂਦੀਆਂ, ਹਰ ਪ੍ਰਕਾਰ ਦੀ ਰੱਖਿਆ ਹੁੰਦੀ, ਕਿਉਂਕਿ ਤਾਂ ਕਿ ਸੇਵ ਨਾ ਬਿਰਥੀ ਜਾਸੀ ਵਾਲਾ ਹਿਸਾਬ ਸੀ। ਜੇ ਠਾਠ ਲਈ ਕਿਸੇ ਨੇ ਜ਼ਮੀਨ ਦਾ ਟੁਕੜਾ ਦੇ ਦਿੱਤਾ ਤਾਂ ਉਸ ਦੀ ਨੇੜੇ ਲੱਗਦੀ ਭੋਏ ਦਾ ਮੁੱਲ ਕਈ ਗੁਣਾ ਵੱਧ ਗਿਆ। ਇਸ ਤਰ੍ਹਾਂ ਬਾਬਾ ਜੀ ਦਾ ਇਹ ਦਸਤੂਰ ਜਾਬਤਾ ਸੀ ਕਿ ਨਾ ਉਹ ਕਿਸੇ ਨੂੰ ਕੋਈ ਵਸਤੂ ਮੁਫਤ ਦਿੰਦੇ ਤੇ ਨਾ ਕਿਸੇ ਤੋਂ ਸੇਵਾ ਮੁਫਤ ਲੈਂਦੇ। ਜਿਹੋ ਜਿਹਾ ਕੰਮ, ਜਿਹੋ ਜਿਹੀ ਸਮਰੱਥਾ, ਉਹੋ ਜਿਹਾ ਮੁੱਲ ਲੈਂਦੇ ਸਨ। ਭਾਵ ਕਿਸੇ ਨਾ ਕਿਸੇ ਰੂਪ ਵਿੱਚ ਉਸ ਦੀ ਕੀਮਤ ਪੂਰੀ ਤੋਂ ਵੀ ਵੱਧ ਚੁਕਾ ਦਿੰਦੇ। ਜੇ ਕਿਸੇ ਤੇ ਬਾਹਰੋਂ ਐਵੇਂ ਕਿਰਪਾਲਤਾ ਹੋਈ ਵੀ ਹੈ ਤਾਂ ਉਹ ਉਸਦੇ ਪੁਰਬਲੇ ਕਰਮਾਂ ਕਰਕੇ ਹੋਈ ਹੋਵੇਗੀ। ਇਸ ਲਈ ਇਹ ਉਹਨਾਂ ਦੀ ਆਪਣੀ ਰਜ਼ਾ ਸੀ ਕਿ ਇਸ ਤਰ੍ਹਾਂ ਲਈ ਹੋਈ ਵਸਤੂ ਨੂੰ ਕਿਸ ਤਰ੍ਹਾਂ ਵਰਤਦੇ, ਰੱਖਦੇ, ਸੁੱਟਦੇ, ਸਾੜਦੇ ਜਾਂ ਰੋੜਦੇ। ਸੰਗਤ ਜੀ, ਜਿਸਨੇ ਉਹਨਾਂ ਦੀ ਮਹਾਨਤਾ ਨੂੰ ਸਮਝਿਆ, ਉਸਨੇ ਯਥਾਸ਼ਕਤ ਵੱਡਮੁੱਲੀ ਤੋਂ ਵੱਡਮੁੱਲੀ ਸੇਵਾ ਕਰਨ ਵਿੱਚ ਸੰਕੋਚ ਨਹੀਂ ਕੀਤਾ। ਸੇਵਾ ਕਰਕੇ ਅੰਦਰ ਹੰਕਾਰ ਨਾ ਆਵੇ ਤਾਂ ਸੇਵਾ ਦੀ ਐਡੀ ਮਹਿਮਾ ਹੈ ਕਿ ਸੇਵਾ ਦੇ ਸਦਕੇ ਬੰਦਾ ਰੱਬ ਰੂਪ ਬਣ ਸਕਦਾ ਹੈ। ਸੰਗਤ ਜੀ, ਆਪਣੇ ਸੇਵਕ ਕੀ ਆਪੇ ਰਾਖੇ, ਸੇਵਕ ਹੋਵੇ ਸੱਚਮੁੱਚ ਸੇਵਕ। ਉਹਨਾਂ ਦੀ ਨਿਸ਼ਕਾਮ ਸੇਵਾ ਕਿਸ ਤਰ੍ਹਾਂ ਰੰਗ ਲਿਆਉਂਦੀ ਸੀ, ਅੱਗੇ ਇਹ ਸਾਖੀ ਵਿੱਚ ਪਤਾ ਲੱਗੇਗਾ। ਸਰਦਾਰ ਰਤਨ ਸਿੰਘ ਜੀ ਕਲੇਰਾਂ ਵਾਲੇ, ਜਿਨ੍ਹਾਂ ਬਾਬਤ ਕੌਣ ਨਹੀਂ ਜਾਣਦਾ ਕਿ ਆਪ ਜੀ ਨੇ ਅਤੇ ਆਪ ਜੀ ਦੇ ਪਰਿਵਾਰ ਨੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਦੀ ਕਿਸ ਤਰ੍ਹਾਂ ਨਿਸ਼ਕਾਮ ਸੇਵਾ ਕੀਤੀ। ਸਰਦਾਰ ਰਤਨ ਸਿੰਘ ਜੀ ਦੀ ਮਾਤਾ ਬਾਬਾ ਜੀ ਵਾਸਤੇ ਚੋਲਾ, ਕਛਹਿਰਾ, ਪਰਨਾ, ਦਸਤਾਰਾਂ ਆਦਿ ਬੜੀ ਸ਼ਰਧਾ ਅਤੇ ਭਾਵਨਾ ਨਾਲ ਕਈ ਵਾਰ ਭੇਟਾ ਕਰਦੀ, ਨਿਸ਼ਕਾਮ ਮਨ ਨਾਲ, ਕੋਈ ਸਕਾਮਤਾ ਰੱਖ ਕੇ ਨਹੀਂ। ਕਈ ਸਾਲ ਇਸ ਤਰ੍ਹਾਂ ਸੇਵਾ ਕਰਦੀ ਰਹੀ। ਸਰਦਾਰ ਰਤਨ ਸਿੰਘ ਦੀ ਭੈਣ, ਜੋ ਕਿ ਵੱਡੀ ਬੱਧਨੀ ਰਹਿੰਦੀ ਸੀ, ਉਸਦਾ ਪਤੀ ਗੁਜ਼ਰ ਚੁੱਕਾ ਸੀ। ਇੱਕ ਵਾਰ ਮਾਤਾ ਉਸਦੇ ਪਾਸ ਗਈ ਹੋਈ ਸੀ। ਉੱਥੇ ਜਾ ਕੇ ਮਾਤਾ ਨੂੰ ਬੁਖਾਰ ਹੋ ਗਿਆ। ਬਹੁਤ ਦਵਾਈਆਂ ਲੈਣ ਤੇ ਵੀ ਬੁਖਾਰ ਨਾ ਉਤਰਿਆ, ਸਗੋਂ ਹੋਰ ਵੱਧਦਾ ਗਿਆ। ਇੱਕ ਦਿਨ ਮਨ ਵਿੱਚ ਖਿਆਲ ਆਇਆ ਕਿ ਜੇ ਮੈਂ ਇੱਥੇ ਹੀ ਮਰ ਗਈ, ਮੇਰੇ ਲੜਕਿਆਂ ਉੱਪਰ ਕਲੰਕ ਲੱਗੇਗਾ ਕਿ ਆਪਣੀ ਵਿਧਵਾ ਲੜਕੀ ਦੇ ਘਰ ਜਾ ਕੇ ਮਰ ਗਈ, ਮੁੰਡਿਆਂ ਨੇ ਸੇਵਾ ਨਹੀਂ ਕੀਤੀ ਹੋਣੀ। ਇਹ ਸੋਚ ਕੇ ਬਾਬਾ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ ਕਿ ਮੈਨੂੰ ਇਸ ਕਲੰਕ ਤੋਂ ਬਚਾਓ। ਬਾਬਾ ਜੀ ਉਸ ਸਮੇਂ ਚੂਨੀਆਂ ਵਿਖੇ ਬਿਰਾਜਮਾਨ ਸਨ। ਸੰਗਤ ਜੀ, ਜਦ ਅੱਧੀ ਰਾਤ ਹੋਈ ਤਾਂ ਮਾਈ ਨੂੰ ਦਿਸਿਆ ਕਿ ਬਾਬਾ ਜੀ ਆਪੇ ਕੁੰਡਾ ਖੋਲ੍ਹ ਕੇ ਅੰਦਰ ਆ ਗਏ ਹਨ। ਮਾਈ ਨੇ ਮੂੰਹ ਤੋਂ ਲੀੜਾ ਲਾਹਿਆ, ਉੱਠੀ, ਮੱਥਾ ਟੇਕਿਆ। ਬਾਬਾ ਜੀ ਨੇ ਉਸ ਦੀ ਕੰਡ ਨੂੰ ਦੋ ਵਾਰ ਸੋਟੀ ਛੁਹਾ ਕੇ ਕਿਹਾ, ਮਾਈ, ਤੂੰ ਰਾਜੀ ਕਿਵੇਂ ਹੁੰਦੀ? ਦਵਾਈ ਤਾਂ ਤੂੰ ਉਲਟੀ ਖਾਈ ਜਾਂਦੀ ਹੈ, ਬੁਖਾਰ ਗਰਮੀ ਦਾ ਹੈ, ਤੂੰ ਦਵਾਈ ਦੂਜੀ ਕਰ ਰਹੀ ਹੈ, ਇਸ ਲਈ ਲੂਣ ਪਾ ਕੇ ਗੋਕੀ ਲੱਸੀ ਪੀ, ਵਿੱਚ ਹੋਰ ਕੁਝ ਨਾ ਰਲਾ। ਮਾਈ ਨੇ ਸਿਰ ਚੁੱਕਿਆ ਤਾਂ ਬਾਬਾ ਜੀ ਅਲੋਪ ਸਨ। ਇਸ ਨੂੰ ਸੁਪਨਾ ਕਹੋ ਜਾਂ ਸਾਖਿਆਤ ਕਹੋ। ਇਹ ਵੇਖ ਕੇ ਮਾਈ ਬਹੁਤ ਹੈਰਾਨ ਹੋਈ ਸੰਗਤ ਜੀ, ਪਰ ਭਰੋਸਾ ਵੀ ਸੀ। ਦਿਨ ਚੜ੍ਹੇ ਤੇ ਜਦ ਦੋਹਤਰੇ ਸਰਦਾਰ ਭਗਤ ਸਿੰਘ ਲੰਬਰਦਾਰ ਨੇ ਪੁੱਛਿਆ, ਕਿਹੜੀ ਦਵਾਈ ਲਿਆਂਦੀ ਜਾਵੇ, ਅੰਗਰੇਜ਼ੀ ਜਾਂ ਦੇਸੀ? ਤਾਂ ਮਾਈ ਨੇ ਆਖਿਆ ਕਿ ਤੂੰ ਕੋਈ ਨਾ ਲਿਆ। ਫਿਰ ਕਹਿੰਦੀ, ਗੋਕੀ ਲੱਸੀ ਲਿਆ। ਇਹ ਸੁਣ ਕੇ ਭਗਤ ਸਿੰਘ ਹੈਰਾਨ ਹੋ ਗਿਆ। ਕਹਿਣ ਲੱਗਾ, ਮਾਈ, ਹੋਸ਼ ਵਿੱਚ ਹੈ? ਲੱਸੀ ਵਿੱਚ ਕੋਈ ਦਵਾ ਹੈ? ਆਖਿਆ, ਹਾਂ, ਦਵਾਈ ਹੈ, ਜੇ ਤੂੰ ਲਿਆ ਕੇ ਦੇਵੇਂ ਤਾਂ ਠੀਕ ਹੈ, ਨਹੀਂ ਮੈਂ ਆਪੇ ਹੋਰ ਕਿਸੇ ਤੋਂ ਮੰਗਵਾ ਲਵਾਂਗੀ। ਮਾਈ, ਲੱਸੀ ਤਾਂ ਮੈਂ ਲਿਆ ਦੇਵਾਂ, ਪਰ ਤੂੰ ਪੀ ਕੇ ਮਰ ਜਾਣਾ ਤੇ ਸਾਡੇ ਉੱਤੇ ਕਲੰਕ ਲੱਗ ਜਾਊ ਕਿ ਲੱਸੀ ਪਿਲਾ ਕੇ ਮਾਈ ਮਾਰ ਦਿੱਤੀ। ਮਾਈ ਨੇ ਆਖਿਆ, ਕੋਈ ਡਰ ਨਹੀਂ, ਮੈਂ ਮਰਾਂ ਜਾਂ ਜੀਵਾਂ, ਪੀਣੀ ਗੋਕੀ ਲੱਸੀ ਹੈ। ਉਸਨੇ ਬੜੀ ਕੋਸ਼ਿਸ਼ ਨਾਲ ਇੱਕ ਵਿਧਵਾ ਇਸਤਰੀ ਦੇ ਘਰੋਂ ਗੜਵੀ ਭਰ ਕੇ ਲੱਸੀ ਲਿਆਂਦੀ, ਕਿਉਂਕਿ ਦੁੱਧ ਉਦੋਂ ਕੋਈ ਵੇਚਦਾ ਨਹੀਂ ਸੀ ਹੁੰਦਾ। ਲੂਣ ਪਾ ਕੇ ਦੋ ਗਲਾਸ ਮਾਈ ਪੀ ਗਈ। 2 ਘੰਟਿਆਂ ਅੰਦਰ ਸੰਗਤ ਜੀ ਉਸ ਦਾ ਬੁਖਾਰ ਉਤਰ ਗਿਆ ਤੇ ਰਾਜੀ ਹੋ ਕੇ ਜਲਦੀ ਹੀ ਤੀਜੇ ਦਿਨ ਕਲੇਰੀ ਪਹੁੰਚੀ ਕਿ ਦੁਬਾਰਾ ਫਿਰ ਨਾ ਚੜ੍ਹ ਜਾਵੇ। ਘਰ ਆ ਕੇ ਮਾਤਾ ਨੇ ਸਾਰੀ ਕਹਾਣੀ ਪਰਿਵਾਰ ਨੂੰ ਸੁਣਾਈ। ਇਸੇ ਤਰ੍ਹਾਂ 2-3 ਮਹੀਨਿਆਂ ਪਿੱਛੋਂ ਜਦ ਬਾਬਾ ਜੀ ਵਾਪਸ ਆਏ ਤਾਂ ਮਾਤਾ ਵੀ ਦਰਸ਼ਨ ਕਰਨ ਲਈ ਪਹੁੰਚ ਗਈ। ਮਾਈ ਨੂੰ ਵੇਖ ਕੇ ਬਾਬਾ ਜੀ ਮੁਸਕਰਾ ਪਏ ਤੇ ਕਹਿਣ ਲੱਗੇ, ਕਿਉਂ ਮਾਈ, ਕੀ ਹਾਲ ਰਿਹਾ? ਇਹ ਸੁਣ ਕੇ ਮਾਈ ਨੇ ਨੇਤਰ ਭਰ ਆਏ ਤੇ ਹੱਥ ਜੋੜ ਕੇ ਬੋਲੀ, ਗਰੀਬ ਨਵਾਜ, ਤੁਸੀਂ ਹੀ ਕਿਰਪਾ ਕੀਤੀ ਸੀ, ਨਹੀਂ ਤੇ ਮੈਂ ਮਰ ਜਾਣਾ ਸੀ। ਬਾਬਾ ਜੀ ਕਹਿਣ ਲੱਗੇ, ਅਸਾਂ ਕੀ ਕਰਨਾ ਸੀ, ਇਹ ਬੁਖਾਰ ਹੀ ਗਰਮੀ ਦਾ ਸੀ, ਲੱਸੀ ਨਾਲ ਹੀ ਉਤਰਨਾ ਸੀ, ਸੋ ਉਤਰ ਗਿਆ, ਅਸੀਂ ਤਾਂ ਕੁਝ ਨਹੀਂ ਕੀਤਾ।
ਇਹ ਹਨ ਕੁਝ ਕਰਨ ਵਾਲੇ। ਕਰਕੇ ਵੀ ਆਖਦੇ ਹਨ ਅਸੀਂ ਕੁਝ ਨਹੀਂ ਕੀਤਾ। ਤੇ ਅੱਜ ਅਸੀਂ ਪਏ ਵੇਖਦੇ ਹਾਂ ਕਿ ਜੋ ਖਾਲੀ ਭਾਂਡੇ ਹਨ ਉਹ ਕਿਵੇਂ ਖੜਕੀ ਜਾ ਰਹੇ ਹਨ। ਹਰ ਵੇਲੇ ਆਪਣੀ ਸਿਫਤ ਸੁਣਨ ਅਤੇ ਕਰਨ ਦੀ ਇੱਛਾ ਹੈ, ਪਰ ਪੱਲੇ ਕੁਝ ਵੀ ਨਹੀਂ, ਤੇ ਜਿਨ੍ਹਾਂ ਦੇ ਪੱਲੇ ਕੁਝ ਹੈ ਉਹ ਚੁੱਪ ਹਨ। ਇਹੀ ਨਿਸ਼ਾਨੀ ਹੁੰਦੀ ਹੈ ਸੰਗਤ ਜੀ ਕਮਾਈ ਵਾਲਿਆਂ ਦੀ। ਜਿਹੜਾ ਪੂਰਨ ਮਹਾਂਪੁਰਖ ਹੁੰਦੇ ਹਨ ਉਹਨਾਂ ਨੂੰ ਆਪਣੀ ਵਡਿਆਈ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਰੱਬ ਵਾਲਿਆਂ ਦੇ ਮਸਤਕ ਤੋਂ ਹੀ ਪਹਿਚਾਣ ਹੋ ਜਾਂਦੀ ਹੈ। ਉਹ ਸਦਾ ਨਿਮਾਣੇ ਅਤੇ ਨਿਤਾਣੇ ਬਣ ਕੇ ਰਹਿੰਦੇ ਹਨ। ਕਦੇ ਕਿਸੇ ਪ੍ਰਤੀ ਈਰਖਾ, ਦ્વੈਖ, ਕਦੇ ਕਿਸੇ ਲਈ ਮੱਥੇ ਉੱਪਰ ਤਿਉੜੀ ਨਹੀਂ ਪਾਉਂਦੇ, ਭਾਵ ਕਿ ਗੁੱਸਾ ਨਹੀਂ ਕਰਦੇ। ਇਸ ਲਈ ਸਭ ਕੋਈ ਉਹਨਾਂ ਦੇ ਮਨ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ ਅਤੇ ਉਹ ਵੀ ਸਭ ਕਿਸੇ ਨੂੰ ਭਾਉਂਦੇ ਹਨ। ਉਹਨਾਂ ਦੇ ਅੰਦਰੋਂ ਖੁਦੀ ਭਾਵ ਮੇਰ ਇੰਝ ਉੱਡ ਗਈ ਜਿਵੇਂ ਟੱਲੀ ਵੱਜਣ ਨਾਲ ਪੰਛੀ ਉੱਡ ਜਾਂਦਾ ਹੈ, ਕਿਉਂਕਿ ਜਿੱਥੇ ਗੁਰੂ ਨਾਨਕ ਹੈ ਉੱਥੇ ਮੈਂ ਨਹੀਂ, ਤੇ ਜਿੱਥੇ ਮੈਂ ਹੈ ਉੱਥੇ ਗੁਰੂ ਨਾਨਕ ਪਾਤਸ਼ਾਹ ਨਹੀਂ ਹੈ। ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੀ ਸ਼ਖਸੀਅਤ ਨੂੰ ਕਿਵੇਂ ਬਿਆਨ ਕਰੀਏ, ਸਾਡੇ ਕੋਲ ਲਫ਼ਜ਼ ਨਹੀਂ ਹਨ ਜਿਸ ਨਾਲ ਉਹਨਾਂ ਦੀ ਵਡਿਆਈ ਜਾਂ ਗੁਣ ਲਿਖ ਸਕੀਏ। ਸੰਗਤ ਜੀ, ਕਿੰਨਾ ਸ਼ਬਦਾਂ ਨਾਲ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਬਾਰੇ ਦੱਸੀਏ, ਕੋਈ ਸ਼ਬਦ ਨਹੀਂ ਹੈ। ਇਸ ਲਈ ਅਨੁਭਵ ਦੀ ਲੋੜ ਹੈ, ਸਮਝਣ ਦੀ ਲੋੜ ਹੈ, ਬਾਬਾ ਜੀ ਬਾਰੇ ਡੂੰਘਾਈ ਨਾਲ ਸੋਚਣ ਦੀ ਲੋੜ ਹੈ ਸੰਗਤ ਜੀ। ਸੋ ਇਸੇ ਤਰ੍ਹਾਂ 10-12 ਸਾਲ ਤੱਕ ਮਾਈ ਠੀਕ ਠਾਕ ਰਹੀ। ਫਿਰ ਇੱਕ ਦਿਨ ਅਚਾਨਕ ਮਾਈ ਨੂੰ ਮਰੋੜ ਲੱਗ ਗਏ। ਜਦ ਕਈ ਦਿਨ ਰਾਜੀ ਨਾ ਹੋਈ ਤਾਂ ਖਿਆਲ ਆਇਆ ਤੇ ਕਹਿਣ ਲੱਗੀ ਕਿ ਅੱਗੇ ਤਾਂ ਬਾਬਾ ਜੀ ਬੈਠੇ ਸਨ 100-200 ਕੋਹ ਉੱਪਰ, ਤੇ ਹੁਣ ਬੈਠੇ ਹਨ ਨੇੜੇ। ਇਸ ਲਈ ਰਤਨ ਸਿੰਘ ਨੂੰ ਕਹਿਣ ਲੱਗੀ, ਤੂੰ ਰੋਜ਼ ਬਾਬਾ ਜੀ ਪਾਸ ਜਾਂਦਾ ਹੈ, ਮੇਰੀ ਵੀ ਬੇਨਤੀ ਕਰ। ਰਤਨ ਸਿੰਘ ਦਾ ਛੋਟਾ ਭਰਾ ਤਾਂ ਪਾਠਾਂ ਵਿੱਚ ਸੀ, ਵੱਡਾ ਭਰਾ ਰਾਮ ਸਿੰਘ ਨਾਲ ਸੀ। ਦੋਨੋਂ ਜਣੇ ਬਾਬਾ ਜੀ ਵੱਲ ਟੁਰ ਪਏ, ਪਰ ਹਾਲੀ 100 ਕਦਮ ਦੂਰ ਹੀ ਸਨ। ਬਾਬਾ ਜੀ ਨੇ ਦੇਖ ਲਿਆ ਤੇ ਕਹਿਣ ਲੱਗੇ ਕਿ ਅੱਜ ਦੋਨੋਂ ਭਰਾ ਰਲ ਕੇ ਆ ਰਹੇ ਹਨ, ਕੋਈ ਗੱਲ ਜ਼ਰੂਰ ਹੈ। ਹਜ਼ੂਰੀਏ ਸੰਤਾ ਸਿੰਘ ਦੇ ਰਾਹੀਂ ਰਤਨ ਸਿੰਘ ਨੂੰ ਅੰਦਰ ਬੁਲਾਇਆ। ਵੱਡਾ ਭਰਾ ਹਲੇ ਬਾਹਰ ਹੀ ਸੀ। ਰਤਨ ਸਿੰਘ ਨੇ ਅਜੇ ਬੇਨਤੀ ਵੀ ਨਹੀਂ ਸੀ ਕੀਤੀ, ਆਪੇ ਹੀ ਪੁੱਛਿਆ, ਰਤਨ ਸਿੰਘ, ਮਾਈ ਦਾ ਕੀ ਹਾਲ ਹੈ? ਬੇਨਤੀ ਕੀਤੀ ਅੱਗੋਂ, ਜੀ ਮਾਈ ਦਾ ਹਾਲ ਤਾਂ ਕਸੂਤਾ ਹੈ, ਬੜੀ ਔਖੀ ਹੈ, ਮਰੋੜੇ ਲੱਗੇ ਹੋਏ ਹਨ, ਬੇਨਤੀ ਕਰਨ ਵਾਸਤੇ ਸਾਨੂੰ ਭੇਜਿਆ ਹੈ, ਕਿਰਪਾ ਕਰੋ। ਸੁਣ ਕੇ ਕਹਿਣ ਲੱਗੇ, ਤੁਸੀਂ ਬੜੇ ਬੇਪਰਵਾਹ ਹੋ, ਤੁਸਾਂ ਪਹਿਲਾਂ ਨਹੀਂ ਦੱਸਿਆ, ਉਸਨੂੰ ਔਖੇ ਨਹੀਂ ਹੋਣ ਦੇਣਾ ਸੀ। ਇਲਾਜ ਕਰੋ, ਹੁਕਮ ਕਰੋ ਕੀ ਇਲਾਜ ਕਰੀਏ? ਇਲਾਜ ਇੱਕੋ ਹੈ, ਸਰਬ ਰੋਗ ਕਾ ਔਖਦ ਨਾਮ। ਹੁਣੇ ਮੁੜ ਜਾਓ, ਜਾਂਦਿਆਂ ਹੀ ਮਕਾਨ ਸਾਫ਼ ਕਰਕੇ ਫਟਾਫਟ ਸਧਾਰਨ ਪਾਠ ਰਖਾ ਦਿਓ, ਭੋਗ ਦੁਸਹਿਰੇ ਤੇ ਪੈ ਜਾਊ, ਤਕਲੀਫ ਨਹੀਂ ਹੋਊ, ਹੁਣੇ ਜਾਓ।
ਇਹ ਬਚਨ ਸੁਣ ਕੇ ਦੋਨੋਂ ਭਰਾ ਘਰਾਂ ਨੂੰ ਮੁੜ ਪਏ ਅਤੇ ਆਉਂਦੇ ਹੀ ਮਾਈ ਨੇ ਪੁੱਛਿਆ, ਮੇਰੀ ਬੇਨਤੀ ਕੀਤੀ ਸੀ ਕਿ ਨਹੀਂ? ਆਖਿਆ, ਤੇਰੇ ਵਾਸਤੇ ਹੀ ਤਾਂ ਗਏ ਸੀ, ਫਿਰ ਕੀ ਹੁਕਮ ਕੀਤਾ ਹੈ? ਬਾਬਾ ਜੀ ਨੇ ਦੱਸਿਆ ਕਿ ਪਾਠ ਰੱਖਣ ਦਾ ਹੁਕਮ ਹੈ ਅਤੇ ਅਸੀਂ ਹੁਣੇ ਹੀ ਤਿਆਰੀ ਕਰਕੇ ਪਾਠ ਰੱਖ ਰਹੇ ਹਾਂ। ਪਾਠ ਰੱਖਿਆ ਗਿਆ। ਮਾਈ ਨੇ ਆਖਿਆ ਕਿ ਪਾਠ ਤਾਂ ਤੁਸੀਂ ਰੱਖ ਦਿੱਤਾ ਹੈ, ਪਰ ਪਹੁੰਚਿਆ ਹਾਲੇ ਕੋਈ ਨਹੀਂ। ਮਾਈ ਦੀ ਇਹ ਗੱਲ ਸੁਣ ਕੇ ਵਿਚਾਰ ਕੀਤੀ ਕਿ ਪੁੱਤ ਭਾਵੇਂ ਸੱਤ ਹੋਣ, ਪਰ ਫਿਰ ਵੀ ਲੜਕੀਆਂ ਦਾ ਖਿਆਲ ਰਹਿੰਦਾ ਹੈ। ਇੰਨੇ ਚਿਰ ਵਿੱਚ ਭੈਣ ਰਾਮ ਕੌਰ ਆ ਗਈ। ਉਸ ਨੂੰ ਵੇਖ ਕੇ ਮਾਈ ਨੇ ਇਸ਼ਾਰਾ ਕੀਤਾ ਕਿ ਇਸ ਨੂੰ ਪ੍ਰਸ਼ਾਦਾ ਦੇ ਦਿਓ, ਚਾਹ ਪੀ ਲਵੇ। ਸਾਨੂੰ ਵੀ ਕਿਹਾ ਕਿ ਤੁਸੀਂ ਚਾਹ ਪੀ ਲਵੋ। ਭੈਣ ਰਾਮ ਕੌਰ ਹੈਰਾਨ ਕਿ ਹੋਰ ਕੋਈ ਗੱਲ ਹੀ ਨਹੀਂ ਕੀਤੀ, ਇਹ ਇਵੇਂ ਕਿਉਂ ਗੱਲਾਂ ਕਰ ਰਹੀ ਹੈ? ਦੇਖਿਆ ਤਾਂ ਮਾਈ ਦੀ ਨਬਜ਼ ਮੱਧਮ ਪੈ ਰਹੀ ਹੈ। ਇਤਨੇ ਨੂੰ ਸਰਦਾਰ ਰਤਨ ਸਿੰਘ ਦਾ ਭਤੀਜਾ ਜਾ ਕੇ ਗੰਗਾ ਜਲ ਲਿਆਇਆ ਤੇ ਮਾਈ ਨੂੰ ਕਹਿਣ ਲੱਗਾ, ਗੰਗਾ ਜਲ ਹੈ, ਪੀ ਲੈ। ਮਾਈ ਕਹਿੰਦੀ, ਨਹੀਂ, ਮੈਂ ਨਹੀਂ ਪੀਣਾ, ਮੈਂ ਕੋਈ ਗੰਗਾ ਤਾਂ ਨਹੀਂ ਜਾਣਾ। ਫਿਰ ਇੱਕ ਵਾਰ ਸਾਰਿਆਂ ਨੇ ਆਖਿਆ ਕਿ ਚਾਹ ਪੀ ਲਓ, ਪ੍ਰਸ਼ਾਦਾ ਛਕ ਲਓ, ਤਾਂ ਪਰਾਂ ਜਾ ਕੇ ਚਾਹ ਪੀਤੀ। ਇੱਕ ਇੱਕ ਰੋਟੀ ਅਜੇ ਖਾਧੀ ਸੀ, ਮਾਈ ਨੇ ਪ੍ਰਾਣ ਦੇ ਦਿੱਤੇ। ਕਿਸੇ ਸੰਬੰਧੀ ਨੂੰ ਨੇੜੇ ਨਾ ਆਉਣ ਦਿੱਤਾ। ਇਸੇ ਤਰ੍ਹਾਂ ਉਸ ਦੇ ਅੰਤ ਨੂੰ ਬਾਬਾ ਜੀ ਨੇ ਸਾਂਭਿਆ। ਇਹ ਸੀ ਪੂਰਨ ਮਹਾਂਪੁਰਖਾਂ ਦੀ ਨਿਸ਼ਾਨੀ ਸੰਗਤ ਜੀ। ਤਦੇ ਤਾਂ ਸਾਹਿਬ ਆਖਦੇ ਹਨ ਕਿ ਐਸੇ ਮਿੱਤਰਾਂ ਨੂੰ ਆਪਣੇ ਮਿੱਤਰ ਬਣਾ ਲਓ ਜੋ ਸਾਥ ਨਿਭਣ। ਗੁਰਬਾਣੀ ਕਹਿੰਦੀ ਹੈ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਸੋ ਜੋ ਸੱਚੇ ਮਿੱਤਰ ਹਨ, ਉਹ ਔਖੇ ਸਮੇਂ ਵੀ ਨਾਲ ਨਿਭਦੇ ਹਨ। ਸਭ ਤੋਂ ਭੀੜ ਦਾ ਸਮਾਂ ਬੰਦੇ ਉੱਪਰ ਉਦੋਂ ਆਉਂਦਾ ਹੈ ਜਦੋਂ ਕੋਲ ਕੁਝ ਨਾ ਹੋਵੇ ਤੇ ਲੇਖਾ ਲੈਣ ਵਾਲਾ ਆ ਕੇ ਲੇਖਾ ਮੰਗੇ ਅਤੇ ਜਲੀਲ ਕਰੇ ਕਿ ਮੇਰਾ ਹਿਸਾਬ ਕਰ, ਤੇ ਉਸ ਕੋਲ ਦੇਣ ਨੂੰ ਕੁਝ ਨਾ ਹੋਵੇ। ਉਸ ਵੇਲੇ ਫਿਰ ਉਸ ਦੀ ਹਾਲਤ ਜੋ ਹੁੰਦੀ ਹੈ ਉਹ ਉਹੀ ਜਾਣਦਾ ਹੈ ਕਿ ਕੋਲ ਖੜੋਤਾ ਹੋਵੇ ਉਸ ਦਾ ਮਿੱਤਰ, ਉਹ ਆਖੇ ਪਰੇ ਹੋ, ਜਿਹੜਾ ਹਿਸਾਬ ਹੈ ਤੂੰ ਮੇਰੇ ਨਾਲ ਕਰ ਲਵੀਂ, ਇਸ ਨੂੰ ਜਲੀਲ ਨਾ ਕਰ, ਤਾਂ ਸਮਝੋ ਇਹ ਸੱਚਾ ਮਿੱਤਰ ਹੈ। ਤੇ ਜੇ ਮਿੱਤਰ ਮੂੰਹ ਛੁਪਾ ਜਾਵੇ ਤਾਂ ਸਮਝੋ ਕਿ ਇਹ ਤਾਂ ਉਹ ਹੈ ਜਿਸ ਬਾਬਤ ਗੁਰੂ ਤੇਗ ਬਹਾਦਰ ਸਾਹਿਬ ਫਰਮਾਉਂਦੇ ਹਨ, ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਈ। ਸੰਗਤ ਜੀ, ਇਹੋ ਹੀ ਫਰਕ ਹੈ ਦੁਨਿਆਵੀ ਮਿੱਤਰਾਂ ਦਾ, ਕਿਉਂਕਿ ਕਈ ਤਾਂ ਜਿਉਂਦੇ ਨੂੰ ਵੀ ਛੱਡ ਜਾਂਦੇ ਹਨ ਅਤੇ ਕਈ ਮਰਿਆਂ ਦੇ ਨਾਲ ਵੀ ਸਾਥ ਨਿਭਾਉਂਦੇ ਹਨ। ਸੰਗਤ ਜੀ, ਉਹਨਾਂ ਨੂੰ ਮਿੱਤਰ ਬਣਾਉਣਾ ਚਾਹੀਦਾ ਹੈ ਜਿਨ੍ਹਾਂ ਨੂੰ ਮਿੱਤਰ ਬਣਾਉਣ ਨਾਲ ਤੇਰੀ ਦੁਰਮਤ ਚਲੀ ਜਾਵੇ। ਉਹਨਾਂ ਬਾਬਤ ਭਾਵੇਂ ਤੈਨੂੰ ਸਾਰਾ ਸੰਸਾਰ ਫਿਰਨਾ ਪਵੇ, ਫਿਰ ਵੀ ਲੱਭ, ਕਿਉਂਕਿ ਐਸੇ ਵਿਰਲੇ ਹਨ, ਥੋੜ੍ਹੇ ਹਨ, ਘਣੇ ਨਹੀਂ, ਬਹੁਤੇ ਨਹੀਂ।
ਧੰਨ ਸਨ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਐਸੀ ਵਡਿਆਈ ਸੀ, ਐਸੀ ਸ਼ਖਸੀਅਤ ਕਿ ਜਿਨ੍ਹਾਂ ਨੂੰ ਆਪਣੇ ਬਣਾ ਲਿਆ, ਜੋ ਉਹਨਾਂ ਦੇ ਬਣ ਗਏ, ਸੱਚਮੁੱਚ ਉਹਨਾਂ ਸੇਵਕਾਂ ਦੀ ਆਪ ਪੈਜ ਰੱਖੀ, ਅੰਗ ਸੰਗ ਸਹਾਈ ਹੋ ਕੇ ਵਿਚਰੇ। ਸਿਰਫ ਆਪਣੇ ਸਮੇਂ ਵਿੱਚ ਹੀ ਨਹੀਂ, ਬਲਕਿ ਪੰਜ ਭੂਤਕ ਸਰੀਰ ਛੱਡਣ ਤੋਂ ਬਾਅਦ ਵੀ ਆਪਣੇ ਸੇਵਕਾਂ ਦੀ ਪੈਜ ਰੱਖਦੇ ਰਹੇ ਅਤੇ ਅੱਜ ਵੀ ਰੱਖ ਰਹੇ ਹਨ। ਪਰ ਕਾਸ਼ ਕਿ ਕੋਈ ਉਹਨਾਂ ਦਾ ਬਣ ਜਾਵੇ। ਬਸ ਫਰਕ ਇਹੋ ਹੀ ਰਿਹਾ ਹੈ ਕਿ ਅਸੀਂ ਬਾਬਾ ਜੀ ਨੂੰ ਭੁੱਲ ਗਏ ਹਾਂ। ਕਦੇ ਕਿਸੇ ਦੇ ਬਣ ਗਏ, ਕਦੇ ਕਿਸੇ ਨੂੰ ਬਾਬਾ ਬਣਾ ਲਿਆ, ਕਦੇ ਕਿਸੇ ਨੂੰ ਮੰਨ ਲਿਆ। ਇਸੇ ਕਮਜ਼ੋਰੀ ਨੇ ਸਾਨੂੰ ਇੱਥੇ ਖੜ੍ਹਾ ਕਰ ਦਿੱਤਾ। ਇੱਕ ਤਾਂ ਥਾਂ ਥਾਂ ਉੱਪਰ ਭਟਕ ਰਹੇ ਹਾਂ, ਕਿਸੇ ਇੱਕ ਦੇ ਨਾ ਬਣ ਸਕੇ। ਦੂਜਾ ਆ ਗਿਆ ਹੰਕਾਰ, ਹਉਮੈ, ਮੈਂ, ਜਿਸ ਕਰਕੇ ਆਪਣਾ ਆਪ ਆਪਣੀ ਹਉਮੈ ਨਾ ਗਵਾ ਸਕੇ। ਇਹ ਸਨ ਕਮਜ਼ੋਰੀਆਂ। ਸੋ ਸਾਨੂੰ ਬਾਬਾ ਨੰਦ ਸਿੰਘ ਜੀ ਮਹਾਰਾਜ ਤੋਂ ਜਿਹੜੀਆਂ ਦੂਰ ਕਰ ਰਹੀਆਂ ਹਨ। ਸੰਗਤ ਜੀ, ਲੋੜ ਹੈ ਵਿਸ਼ਵਾਸ ਦੀ, ਪੂਰਨ ਮਹਾਂਪੁਰਖ ਲੱਭਣ ਦੀ। ਇੱਕ ਗੁਰੂ ਨੂੰ ਲੱਭੋ, ਪੂਰਨ ਮਹਾਂਪੁਰਖ ਨੂੰ ਲੱਭੋ, ਜਿਹੜਾ ਜਿਉਂਦੇ ਵੀ ਤੁਹਾਡੀ ਰੱਖਿਆ ਕਰੇ ਤੇ ਮਰਨ ਤੋਂ ਬਾਅਦ ਵੀ ਤੁਹਾਡੀ ਰੱਖਿਆ ਕਰੇ। ਸੰਗਤ ਜੀ, ਇਹ ਸਾਖੀ ਇੱਥੇ ਹੀ ਸਮਾਪਤ ਹੁੰਦੀ ਹੈ। ਸੰਗਤ ਜੀ, ਆਪ ਜੀ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਸਾਖੀਆਂ ਸਾਂਝੀਆਂ ਕਰਦਿਆਂ ਹੋਇਆਂ ਜੇ ਦਾਸ ਤੋਂ ਕੋਈ ਭੁੱਲ ਹੋ ਗਈ ਤਾਂ ਦੋਵੇਂ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦੇ ਹਾਂ। ਆਪ ਸਤਿਗੁਰ ਜੀ ਦੀ ਪਿਆਰੀ ਸਾਧ ਸੰਗਤ ਜੀ, ਬਖਸ਼ਣਹਾਰ ਹੋ, ਬਖਸ਼ਣਯੋਗ ਹੋ, ਮਾਫ ਕਰ ਦੇਣਾ। ਦੋਵੇਂ ਹੱਥ ਜੋੜ ਕੇ ਗੁਰੂ ਜੀ ਦੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮੈਲ ਕੋਈ ਪੁੱਟ ਅਗਬਰੇ ਨਿਰਮਲ।